ਹੁਣ ਆਪਾਂ ਸੋਸ਼ਲ ਮੀਡੀਆ 'ਤੇ ਵੀ ਗੱਲ ਕਰਦੇ ਹਾਂ।
ਹਾਂਜੀ।
ਪਿੱਛੇ ਜਿਹੇ ਹੁਣ ਤੁਸੀਂ ਜਾ ਕੇ ਆਏ ਹੋ ਉੱਥੇ ਹੇਮਕੁੰਟ ਸਾਹਿਬ ਨਾ, ਅਤੇ ਕਿੱਦਾਂ ਦਾ ਰਿਹਾ ਸਫ਼ਰ ਉੱਥੇ?
ਹਾਂਜੀ ਹਾਂਜੀ। ਸਫ਼ਰ ਬਹੁਤ ਵਧੀਆ। ਦੇਖੋ, ਸੱਚਖੰਡ ਦਾ ਸਫ਼ਰ ਮਾੜਾ ਤਾਂ ਹੋ ਹੀ ਨਹੀਂ ਸਕਦਾ।
ਹਾਂ ਹਾਂ, ਅਤੇ ਕਈ ਕਈ ਕਹਿ ਰਹੇ ਹੁੰਦੇ ਯਾਰ ਹੇਮਕੁੰਟ ਸਾਹਿਬ ਦਾ ਆਪਣਾ ਇਤਿਹਾਸ ਹੀ ਨਹੀਂ ਹੈਗਾ।
ਕਹੀ ਜਾਣ ਦੋ ਜਿਹਨੇ ਕਹਿਣਾ, ਪਰ ਜਿਨ੍ਹਾਂ ਜਿਨ੍ਹਾਂ ਨੂੰ ਉੱਥੋਂ ਬਖਸ਼ਿਸ਼ਾਂ ਹੁੰਦੀਆਂ ਨੇ, ਜਿਹੜੇ ਉੱਥੇ ਲੂਲੇ ਲੰਗੜੇ, ਜਿਨ੍ਹਾਂ ਦੀ ਬਾਂਹ ਨਹੀਂ ਹੈਗੀ, ਜਿਹਦੀ ਲੱਤ ਨਹੀਂ ਹੈਗੀ, ਹੈਂ ਜੀ, ਉਹ ਰੁੜ ਰੁੜ ਕੇ ਜਾ ਰਹੇ ਨੇ, ਉਹਨਾਂ ਨੂੰ ਪੁੱਛੋ ਜਾ ਕੇ ਕੀ ਨਹੀਂ ਹੈਗਾ ਉੱਥੇ।
ਹਾਂ ਹੂੰ ਹਾਂ
ਛੋਟੇ ਛੋਟੇ ਬੱਚੇ ਛੇ ਛੇ ਮਹੀਨੇ ਦੇ, ਜਿਨ੍ਹਾਂ ਨੂੰ ਆਪਾਂ ਘਰ ਦੇ ਵਿੱਚ ਵੀ ਧਿਆਨ ਨਾਲ ਰੱਖਦੇ ਹਾਂ, ਛੋਟੇ ਛੋਟੇ ਛੇ ਛੇ, ਕਿੰਨੇ ਮਹੀਨੇ ਦਾ ਬੱਚਾ ਲੈ ਕੇ ਆਓ ਜੀ?
ਹਾਂ ਹੂੰ
ਛੇ ਮਹੀਨੇ ਦਾ।
ਹਾਂ ਹਾਂ।
ਬੱਲੇ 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 ਬੱਲੇ, ਛੋਟੇ ਛੋਟੇ ਬੱਚੇ ਜਾ ਰਹੇ ਨੇ, ਹੈਂ ਜੀ। ਕਿਸੇ ਲੇਡੀ ਦੀ ਲੱਤ ਨਹੀਂ ਹੈਗੀ, ਉਹ ਆਪ ਜਾ ਰਹੀ ਆ।
ਆ ਹੁਣ ਉਹਦੀ ਕਾਫੀ ਫੇਮਸ ਹੋਈ ਹੈ ਨਾ, ਉਹ ਜਿਹੜੀ ਲੇਡੀ ਗਈ ਆ ਉੱਥੇ, ਇੱਕ ਨਕਲੀ ਲੱਤ ਲੱਗੀ ਹੋਈ ਹੈ ਜਿਹਦੀ ਉਹਦੀ ਨਾ।
ਹਾਂ ਹਾਂ ਹਾਂ, ਕਿ ਹੈ, ਹਾਂ ਹਾਂਜੀ, ਮੈਂ ਬਹੁਤ ਦਰਸ਼ਨ ਕੀਤੇ ਨੇ। ਇੱਕ ਵਾਰ ਇੱਕ ਜਾਂਦਾ ਸੀ ਬੰਦਾ, ਉਹਦੀਆਂ ਦੋਨੇ ਲੱਤਾਂ ਨਹੀਂ ਸੀਗੀਆਂ, ਉਹ ਘਿਸਰ ਘਿਸਰ ਕੇ ਆਪ ਜਾ ਰਿਹਾ ਸੀ, ਹੈਂ।
ਹੂੰ
ਉਹਨਾਂ ਨੂੰ ਪੁੱਛੋ ਕੀ ਨਹੀਂ ਹੈਗਾ ਉੱਥੇ।
ਹੂੰ ਹਾਂ
ਹਾਂ ਹਾਂ, ਇਹ ਗੱਲ ਆ ਮਹਾਰਾਜ। ਦੇਖੋ, ਗੱਲ ਇਹ ਆ, ਇਤਿਹਾਸ ਤੁਹਾਨੂੰ ਪਤਾ ਵੀ ਗੁਰੂ ਸਾਹਿਬ ਦਾ, ਹਜੂਰ ਸਾਹਿਬ ਦਾ ਇਤਿਹਾਸ ਆ। ਹਜੂਰ ਸਾਹਿਬ ਦਾ ਇਤਿਹਾਸ ਕੀ ਆ?
ਹੂੰ
ਜਦੋਂ ਗੁਰੂ ਗੋਬਿੰਦ ਸਿੰਘ ਜੀ ਉੱਥੇ ਗਏ ਨੇ ਤੇ ਗੁਰੂ ਸਾਹਿਬ ਨੇ ਤੀਰ ਮਾਰਿਆ ਸੀਗਾ ਸ਼ਿਕਾਰ ਘਾਟ ਤੋਂ, ਹਨਾ।
ਹੂੰ ਹੂੰ ਹਾਂ
ਮਹਾਰਾਜ ਕਹਿੰਦੇ ਸਾਡੇ ਪੁਰਾਣੇ ਜਨਮਾਂ ਦਾ ਸਥਾਨ ਆ ਉੱਥੇ। ਜਦੋਂ ਪੱਟਿਆ ਉਹ ਥੱਲੇ, ਮਹਾਰਾਜ ਕਹਿੰਦੇ ਸਾਡੇ ਪੁਰਾਣੇ ਜਨਮਾਂ ਦੀਆਂ ਚੀਜ਼ਾਂ ਇੱਥੇ ਮਿਲਣਗੀਆਂ।
ਹਾਂ
ਅਸੀਂ ਭਗਤੀ ਕਮੰਡਲ ਮਿਲਿਆ ਉੱਥੇ ਮਹਾਰਾਜ ਦਾ। ਫਿਰ ਮਹਾਂਪੁਰਖ ਦੱਸਦੇ ਹੁੰਦੇ ਨੇ ਵੀ ਪਹਿਲਾਂ ਭਗਤੀ ਗੁਰੂ ਗੋਬਿੰਦ ਸਿੰਘ ਜੀ ਨੇ ਹਜੂਰ ਸਾਹਿਬ ਕੀਤੀ, ਹਜੂਰ ਸਾਹਿਬ ਤੋਂ ਫਿਰ ਹੇਮਕੁੰਟ ਸਾਹਿਬ ਗਏ ਨੇ, ਕਿਉਂਕਿ ਬਰਫ਼ ਦੇ ਵਿੱਚ ਬੈਠਣਾ ਪਹਿਲਾਂ ਸਿੱਧਾ ਇੰਨਾ ਆਸਾਨ ਨਹੀਂ ਹੁੰਦਾ, ਆਪਣੀ ਬਾਡੀ ਆ।
ਹੂੰ ਹਾਂ ਹਾਂ ਹੂੰ ਹੂੰ
ਪਹਿਲਾਂ ਗੁਰੂ ਸਾਹਿਬ ਨੇ ਭਗਤੀ ਕੀਤੀ ਹਜੂਰ ਸਾਹਿਬ ਬਹੁਤ ਜ਼ਿਆਦਾ, ਕਈ ਯੁੱਗ ਬਾਡੀ ਨੂੰ ਐਨ ਸਟਰੋਂਗ ਕੀਤਾ, ਫਿਰ ਉੱਥੇ ਬਾਅਦ ਚ ਗਏ ਨੇ ਹੇਮਕੁੰਟ ਸਾਹਿਬ।
ਹੂੰ ਹੂੰ
ਜਿਹੜਾ ਬਚਿੱਤਰ ਨਾਟਕ ਆ, ਜਿਹਨਾਂ ਨੂੰ ਨਹੀਂ ਪਤਾ, ਉਹ ਪ੍ਰੂਫ ਉੱਥੇ ਹੈਗਾ ਮਹਾਰਾਜ ਦਾ।
ਹੂੰ ਅੱਛਾ।
ਮਹਾਰਾਜ ਨੇ ਕਹਿਤਾ ਵੀ ਅਬ ਮੈਂ ਆਪਣੀ ਕਥਾ ਬਖਾਨੋ, ਤਪ ਸਾਧਤ ਜਹ ਬਿਦ ਮੋਹਿਆਨੋ, ਹੇਮਕੁੰਟ ਪਰਬਤ ਹੈ ਜਹਾਂ ਸਬਤ ਸ੍ਰਿੰਗ ਸੋਭਤ ਹੈ ਤਹਾਂ, ਤੈ ਹਮ ਅਧਿਕ ਤਪੱਸਿਆ ਸਾਧੀ, ਮਹਾਕਾਲ ਕਲ ਕਾ ਰਾਧੀ, ਅਹਿਬਦ ਕਰਤ ਤਪੱਸਿਆ ਭਇਓ, ਦ્વੈ ਤੇ ਏਕ ਰੂਪ ਹੋ ਗਇਓ।
ਹਾਂ ਹੂੰ
ਹੁਣ ਦੇਖੋ, ਉੱਥੇ ਸਾਰੀ ਸੰਗਤ ਜਾਂਦੀ ਆ, ਉੱਥੇ ਵੱਡੇ ਵੱਡੇ ਸਮਝਦਾਰ ਬੰਦੇ ਜਿਨ੍ਹਾਂ ਦੇ ਅਸੀਂ ਪੈਰਾਂ ਵਰਗੇ ਵੀ ਨਹੀਂ, ਪ੍ਰਿੰਸੀਪਲ ਉਸਤਾਦ ਸੁਖਵੰਤ ਸਿੰਘ ਜੀ ਜਵੱਦੀ ਟਕਸਾਲ ਵਾਲੇ, ਉਹ ਕਿਤੇ ਅਨਪੜ੍ਹ ਨੇ?
ਹੂੰ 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 ਹਾਂ ਹਾਂ ਹਾਂ
ਕਿਤੇ ਗਿਆਨ ਨਹੀਂ ਉਹਨਾਂ ਨੂੰ? ਮੈਂ ਉਹਨਾਂ ਨੂੰ ਕਈ ਵਾਰ ਅੱਖਾਂ ਨਾਲ ਆਪ ਚੜ੍ਹਦੇ ਤੁਰਦੇ ਦੇਖਿਆ ਉੱਥੇ। ਇਸ ਵਾਰ ਜਦੋਂ ਅਸੀਂ ਗਏ, ਉਹ ਨਾਲ ਸੀ।
ਹਾਂ। ਅੱਛਾ, ਮਿਲੇ ਉੱਥੇ ਤੁਹਾਨੂੰ ਨਾ।
ਹਾਂ, ਉਹ ਤਾਂ ਬੜੇ ਪੁਰਾਣੇ ਨੇ, ਉਹਨਾਂ ਨੂੰ ਪੁੱਛੋ ਕਿਉਂ ਜਾਂਦੇ ਨੇ, ਕੀ ਨਹੀਂ ਹੈਗਾ ਉੱਥੇ।
ਹੂੰ ਹੂੰ ਹਾਂ
ਹਾਂ, ਮੈਂ ਉੱਥੇ ਆਪਣੀਆਂ ਅੱਖਾਂ ਨਾਲ ਕਈ ਬਹੁਤ ਮੇਰੇ ਤੋਂ ਵੀ ਭਾਰੇ ਭਾਰੇ weight ਵਾਲੇ ਬੰਦੇ ਜਾਂਦੇ ਦੇਖੇ ਨੇ, ਜਿਨ੍ਹਾਂ ਤੋਂ ਘਰੇ ਆਪ ਤੁਰ ਨਹੀਂ ਹੁੰਦਾ, ਉਹ ਬੰਦੇ ਉੱਥੇ ਚੜ੍ਹ ਜਾਂਦੇ ਨੇ।
ਹਾਂ ਹੂੰ
ਕਿਵੇਂ ਚੜ੍ਹ ਜਾਂਦੇ ਨੇ? ਕੀ ਆ ਗੱਲ ਹੈ ਕਿ ਜਿਨ੍ਹਾਂ ਨੂੰ ਉੱਥੇ ਬਖਸ਼ਿਸ਼ਾਂ ਹੋਈਆਂ, ਬਖਸ਼ਿਸ਼ਾਂ ਸਾਰੀਆਂ, ਕਿਸੇ ਨੂੰ ਪਰਮਾਤਮਾ ਨੇ ਪੁੱਤ ਬਖਸ਼ੇ, ਕਿਸੇ ਨੂੰ ਅਮੀਰੀਆਂ ਬਖਸ਼ੀਆਂ, ਕਿਸੇ ਨੂੰ ਨੌਕਰੀਆਂ ਬਖਸ਼ੀਆਂ, ਕੀ ਨਹੀਂ ਮਿਲਦਾ?
ਹੂੰ ਹਾਂ ਹਾਂ ਹਾਂ
ਉਹ ਸੱਚਖੰਡ ਆ, ਉੱਥੇ ਜਾ ਕੇ ਪਹੁੰਚ ਕੇ ਦੇਖੋ ਕਿੰਨਾ ਬੈਰਾਗ ਆਉਂਦਾ ਇੱਥੇ।
ਉਹ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਦੀ ਜਗ੍ਹਾ ਆ। ਪ੍ਰਿੰਸੀਪਲ ਉਸਤਾਦ ਸੁਖਵੰਤ ਸਿੰਘ ਜੀ, ਕਈ ਸਾਲ ਪਹਿਲਾਂ ਮੈਂ ਧਾਮ ਤੋਂ ਉਤਰਦਾ ਸੀਗਾ, ਇਹ ਚੜ੍ਹਾਈ ਚੜ੍ਹਦੇ ਜਾਂਦੇ ਸੀ, ਉੱਥੇ ਫਤਿਹ ਦੀ ਸਾਂਝ ਹੋਈ।
ਹਾਂ। ਹਾਂ। ਅੱਛਾ।
ਫਿਰ ਇਸ ਵਾਰ ਜਦੋਂ ਅਸੀਂ ਘਾਟ ਮਹਾਰਾਜ ਲੈ ਜਾਂਦੇ ਨੇ, ਹਾਂਜੀ।
ਤੁਸੀਂ ਹਰ ਸਾਲ ਜਾਂਦੇ ਹੋ ਤੇ? ਹਾਂ।
ਤੇ ਫਿਰ ਐਤਕੀ ਮੈਨੂੰ ਲੱਗਦਾ ਪਹਿਲਾਂ ਮੈਂ ਇਹਨਾਂ ਨੂੰ ਰਿਸ਼ੀਕੇਸ਼ ਗੁਰਦੁਆਰਾ ਸਾਹਿਬ ਉੱਥੇ ਦਰਸ਼ਨ ਕੀਤੇ, ਫਿਰ ਮੈਂ ਘਾਟ 'ਤੇ ਮਿਲਿਆ ਜਾ ਕੇ, ਫਿਰ ਅਸੀਂ ਇਹਨਾਂ ਦੇ ਨਾਲ ਇਹਨਾਂ ਦੇ ਸਟੂਡੈਂਟ ਸੀਗੇ ਸਾਰੇ, ਫਿਰ ਅਸੀਂ ਚਲੋ ਹਾਂ ਵਿਦਿਆਰਥੀ ਇਕੱਠੇ ਹੀ ਉੱਪਰ ਗਏ ਅਸੀਂ ਸਾਰੇ, ਇਹ ਨਾਲ ਸ਼ਬਦ ਪੜ੍ਹਦੇ ਜਾਂਦੇ ਸੀਗੇ ਅਤੇ ਉੱਪਰ ਵੀ ਦਰਸ਼ਨ ਇਕੱਠੇ ਕੀਤੇ।
ਹੂੰ। ਹੂੰ। ਹੂੰ, ਵਿਦਿਆਰਥੀ ਸਾਰੇ ਜਿਹੜੇ। ਹੂੰ। ਹੂੰ।
ਫਿਰ ਇਹਨਾਂ ਨੇ ਉੱਪਰ ਕੀਰਤਨ ਕੀਤਾ, ਨਾਲ ਇਹਨਾਂ ਦੇ ਭਾਈ ਮਨਜਿੰਦਰ ਸਿੰਘ ਜੀ, ਹਜ ਮਨਿੰਦਰ ਸਿੰਘ ਜੀ ਹਜ਼ੂਰੀ ਰਾਗੀ।
ਹਾਂ। ਮਨਿੰਦਰ ਸਿੰਘ ਜੀ ਨਾ। ਹਾਂ।
ਮਤਲਬ ਜਦੋਂ ਮੈਨੂੰ ਤਾਂ ਮੈਂ ਇਹਨਾਂ ਨਾਲ ਵੀ ਉੱਤੇ ਗੱਲ ਕੀਤੀ, ਜਦੋਂ ਅੱਗੇ ਵੀ ਮੈਂ ਦੇਖਦਾ ਹੁੰਦਾ, ਹੁਣ ਤੁਸੀਂ ਦੇਖੋ ਵੀ ਉੱਥੇ ਕੀ ਨਹੀਂ ਹੈਗਾ।
ਹੂੰ।
ਇਹ ਇੱਕ ਵਾਰ ਨਹੀਂ ਹੋਇਆ ਮੇਰੇ ਨਾਲ, ਹਮੇਸ਼ਾ ਹੁੰਦਾ।
ਅੱਛਾ, ਅੱਛਾ।
ਹੁਣ ਸਾਡਾ ਸ਼ਹਿਰ ਹੈਗਾ ਸਮਰਾਲਾ, ਮੇਰੀ ਪੋਸਟਿੰਗ ਹੈਗੀ ਮਾਛੀਵਾੜਾ ਸਾਹਿਬ ਦੇ ਨਾਲ ਸਹਿਜੋ ਮਾਜਰੇ, ਗੁਰਦੁਆਰਾ ਚਰਨ ਕਮਲ ਸਾਹਿਬ ਉੱਥੇ ਨਾਲ ਆ।
ਹੂੰ, ਹਾਂ।
ਮਹਾਰਾਜ ਉੱਥੇ ਲੈ ਕੇ ਜਾਂਦੇ ਨੇ, ਸਾਡਾ ਗੱਤਕੇ ਦਾ ਅਖਾੜਾ, ਬੜਾ ਪਿਆਰ ਉੱਥੇ।
ਹਾਂ। ਅੱਛਾ।
ਤੇ ਮੈਨੂੰ ਹਮੇਸ਼ਾ ਮੈਂ ਅੱਗੇ ਦੇਖਦਾ ਹੁੰਦਾ, ਜਦੋਂ ਮੈਂ ਘਾਟ 'ਤੇ ਜਾ ਕੇ ਪਹੁੰਚਣਾ, ਉੱਥੇ ਵੀ ਮਿੱਤਰ ਪਿਆਰਿਆਂ ਨੂੰ ਸ਼ਬਦ ਕਿਸੇ ਰਾਗੀ ਜਥੇ ਨੇ ਲਾਉਣਾ, ਧਾਮ 'ਤੇ ਵੀ ਲਾਉਣਾ।
ਹੂੰ। ਅੱਛਾ।
ਐਤਕੀ ਜਦੋਂ ਮੈਂ ਧਾਮ ਤੋਂ ਉੱਤੇ ਜਾ ਰਿਹਾ ਸੀਗਾ, ਪ੍ਰਿੰਸੀਪਲ ਸੁਖਵੰਤ ਸਿੰਘ ਜੀ ਮੇਰੇ ਕੋਲੋਂ ਲੰਘ ਗਏ, ਮੈਨੂੰ ਕਹਿੰਦੇ ਉੱਤੇ ਕੀਰਤਨ ਦੀ ਹਾਜ਼ਰੀ ਆ।
ਹਾਂ। ਹਾਂ। ਅੱਛਾ।
ਤੇ ਹੁਣ ਆਪਾਂ ਇਨਸਾਨ ਆ, ਹਨਾ, ਆਪਾਂ ਨੂੰ ਤਾਂ ਮਹਾਰਾਜ ਵੀ ਜੇ ਵੀ ਅੰਦਰੋਂ ਆਉਂਦਾ ਵੀ ਜੇ ਮਹਾਰਾਜ ਵੀ ਪਿਆਰ ਕਰਦੇ ਨੇ ਜਾਂ ਐਵੇਂ ਵੀ ਮਿੱਤਰ ਪਿਆਰ ਨੂੰ ਸ਼ਬਦ।
ਹੂੰ, ਹੂੰ। ਹਾਂ।
ਬਸ ਉੱਥੇ ਜਦੋਂ ਗੇਟ ਕੋਲ ਪਹੁੰਚਿਆ, ਮੈਂ ਇਸ਼ਨਾਨ ਕੀਤਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ।
ਹਾਂ, ਹਾਂ। ਹਾਂ। ਅੱਛਾ।
ਹਾਂ, ਸ਼ਬਦ ਤਾਂ ਬਹੁਤ ਨੇ, ਗੁਰੂ ਗੋਬਿੰਦ ਸਿੰਘ ਜੀ ਦੇ ਬਹੁਤ ਨੇ, ਹੋਰ ਬਹੁਤ ਬਾਣੀਆਂ।
ਹੂੰ। ਹੂੰ।
ਉੱਥੇ ਇੰਨਾ ਟਾਈਮ ਵੀ ਨਹੀਂ ਹੁੰਦਾ, ਦੋ ਵਜੇ ਤੱਕ ਅਰਦਾਸ ਵੀ ਸਾਰਾ ਸਮਾਪਤੀ ਹੋਣੀ ਆ।
ਹਾਂ, ਹੂੰ।
ਫਿਰ ਉੱਤੇ ਜਦੋਂ ਮੈਂ ਗਿਆ, ਮੈਂ ਇਹ ਮੇਰੇ ਨਾਲ ਸੀ ਬੇਟਾ, ਤੇ ਮਿੱਤਰ ਪਿਆਰ ਨੂੰ ਸ਼ਬਦ ਚੱਲਦਾ ਸੀ, ਹੈਂ, ਇਹ ਸੁਖਵੰਤ ਸਿੰਘ ਜੀ ਉਹ ਪੜ੍ਹਦੇ ਸੀਗੇ, ਨਾਲ ਬੱਚੇ ਸੀ ਸਾਰੇ, ਤੇ ਪਿੱਛੇ ਇਹ ਹਜ਼ੂਰੀ ਰਾਗੀ ਇਹ ਬੈਠੇ ਸੀਗੇ।
ਹੂੰ। ਅੱਛਾ। ਹਾਂ।
ਫਿਰ ਮੈਂ ਇਹਨਾਂ ਨਾਲ ਵੀ ਗੱਲ ਕੀਤੀ, ਮੈਂ ਕਿਹਾ ਮੈਨੂੰ ਹਮੇਸ਼ਾ ਹੁੰਦਾ ਹੁੰਦਾ ਵੀ ਆਹ ਸ਼ਬਦ ਇੱਥੇ ਲੱਗੇ, ਵੀ ਜਦੋਂ ਮੈਂ ਉੱਤੇ ਆਉਣਾ ਮਹਾਰਾਜ ਉਹੀ ਲਗਵਾ ਦਿੰਦੇ ਨੇ।
ਹਾਂ। ਹੂੰ, ਹੂੰ।
ਫਿਰ ਬਾਹਰ ਅਸੀਂ ਨਿਕਲੇ, ਫਿਰ ਇਹਨਾਂ ਨਾਲ ਮੈਂ ਵੀਡੀਓਜ਼ ਵਗੈਰਾ ਚਲੋ ਉਹਨਾਂ ਨੇ ਕੀਤੀਆਂ, ਥੱਲੇ ਅਸੀਂ ਇਕੱਠੇ ਰਹੇ।
ਹੂੰ। ਹਾਂ।
ਫਿਰ ਤੁਸੀਂ ਇਹ ਦੇਖੋ ਵੀ ਥੱਲੇ ਜਦੋਂ ਆਉਂਦੇ ਪਏ ਸੀਗੇ ਇਹ, ਹੁਣ ਇਹ ਇੱਕ ਸੈਲੀਬ੍ਰਿਟੀ ਨੇ, ਬਹੁਤ ਪੁਰਾਣੇ ਨੇ, ਕਿਉਂਕਿ ਪੰਥ ਦੀਆਂ ਮਹਾਨ ਸ਼ਖਸੀਅਤਾਂ ਇਹਨਾਂ ਕੋਲ ਪੜ੍ਹੀਆਂ ਹੋਈਆਂ ਨੇ, ਪੰਥ ਦੀਆਂ ਮਹਾਨ ਸ਼ਖਸੀਅਤਾਂ।
ਹੂੰ। ਹਾਂ। ਹਾਂ, ਹੂੰ। ਹੂੰ। ਹਾਂ।
ਦੇਖਣ ਨੂੰ ਐਵੇਂ ਲੱਗਦਾ ਹੁੰਦਾ ਵੀ ਇਹ ਬਹੁਤ ਆਮ ਨੇ, ਕਿਉਂਕਿ ਇੱਥੇ ਤਾਂ ਅੱਜ ਕੱਲ੍ਹ ਕੋਈ ਛੋਟਾ ਮੋਟਾ ਵੀ ਬੰਦਾ ਮਸ਼ਹੂਰ ਹੁੰਦਾ ਉਹ ਵੀ ਅਸਲਾ ਰੱਖਦਾ।
ਹਾਂ। ਹਾਂ।
ਹਾਂ, ਛੋਟਾ ਮੋਟਾ ਵੀ ਆਮ, ਉਹ ਵੀ ਨਾਲ ਸਿਕਿਉਰਿਟੀ ਗਾਰਡ, ਬਾਊਂਸਰ, ਪਤਾ ਨਹੀਂ ਕੀ ਇਹ ਨਵਾਂ ਹੀ ਰਿਵਾਜ ਚੱਲ ਪਿਆ ਹੈ।
ਹੂੰ। <laughs> ਹਾਂ, ਕੀ ਪਤਾ ਨਹੀਂ।
ਮੈਂ ਮਿਲਿਆ ਸਰ, ਮੈਂ ਜਸਵੀਰ ਜੱਸੀ ਨੂੰ ਮਿਲਿਆ ਹੋਲੇ ਮਹੱਲੇ 'ਤੇ। ਜਸਵੀਰ ਜੱਸੀ ਦੇ ਨਾਲ ਦੋ ਤਿੰਨ ਮੁੰਡੇ ਸੀਗੇ, ਅਤੇ ਉੱਥੇ ਹੋਲੇ ਮਹੱਲੇ ਵਾਲੇ ਦਿਨ ਕੁੜਤਾ ਪਜਾਮਾ ਪਾਇਆ ਹੋਇਆ ਜੱਸੀ ਦੇ, ਪੱਗ ਬੰਨੀ ਹੋਈ, ਅਤੇ ਮੈਨੂੰ ਕਹਿੰਦੇ ਜੀ ਜਸਵੀਰ ਜੱਸੀ।
ਹਾਂ। ਹੂੰ। ਹੂੰ। ਅੱਛਾ।
ਪਹਿਲਾਂ ਤਾਂ ਮੈਂ ਹੈਰਾਨ, ਮੈਂ ਕਿਹਾ ਵੀ ਕੌਣ ਵੀ ਕੋਈ ਨਵਾਂ ਹੁਣ ਆਇਆ ਹੈ।
<laughs>
ਕਿਉਂਕਿ ਗੱਲ ਇਹ ਆ ਵੀ ਅੱਜ ਕੱਲ ਮਾੜਾ ਮੋਟਾ ਸਿੰਗਰ ਵੀ ਮਸ਼ਹੂਰ ਹੁੰਦਾ, ਬਾਉਂਸਰ ਹੁੰਦਾ ਨੇ ਡੌਲਿਆਂ ਵਾਲੇ ਵੱਡੇ ਵੱਡੇ ਨਾਲ।
ਹੂੰ।
ਯਾਰ ਕੀ ਸਾਡੇ ਕਲਚਰ ਨੂੰ ਹੋ ਕੀ ਗਿਆ?
ਹਾਂ।
ਉਹ ਜਸਬੀਰ ਜੱਸੀ ਇੰਨੇ ਹਾਈ ਲੈਵਲ ਦਾ ਪੁਰਾਣਾ, ਬਹੁਤ ਪੁਰਾਣਾ ਬੰਦਾ ਹਨਾ।
ਹੂੰ। ਹੂੰ। ਜਿਵੇਂ ਉਸ ਤੋਂ ਬਾਅਦ ਵੀ ਤੁਸੀਂ ਇੰਸਟਾਗ੍ਰਾਮ 'ਤੇ ਫੋਟੋਆਂ ਵੀਡੀਓ ਪਾਈਆਂ ਕਿ ਮੈਂ ਹੇਮਕੁੰਟ ਸਾਹਿਬ ਗਿਆ ਨਾ, ਅਤੇ ਲੋਕੀ ਫਿਰ ਕਰਦੇ ਆ ਮੈਸੇਜ ਵੀ ਕਿੱਦਾਂ ਅਸੀਂ ਵੀ ਜਾਣਾ ਚਾਹੁੰਦੇ ਹਾਂ, ਤੁਹਾਨੂੰ ਦੇਖਿਆ।
ਹਾਂਜੀ, ਬਹੁਤ ਬਹੁਤ। ਮੈਨੂੰ ਤਾਂ ਅੱਜ ਵੀ, ਜਿਵੇਂ ਅੱਜ ਤਰੀਕ ਹੈਗੀ ਤੀਹ ਤਰੀਕ ਹੈ ਨਾ, ਹਾਂ, ਜਿਵੇਂ ਕੱਲ ਚਮੋਲੀ ਜਿਹੜੀ ਪੁਲਿਸ ਉੱਧਰਲਾ ਹੈਗਾ ਪ੍ਰਸ਼ਾਸਨ ਸਾਰਾ, ਉੱਥੇ ਲੈਂਡਸਲਾਈਡ ਹੋ ਗਈਆਂ ਸੀਗੀਆਂ ਕੱਲ੍ਹ ਉਨੱਤੀ ਤਰੀਕ ਨੂੰ।
ਅੱਛਾ। ਅੱਜ ਤੀਹ ਹਾਂ। ਹੂੰ। ਹੂੰ। ਹਾਂ।
ਫਿਰ ਉਹਨਾਂ ਨੇ ਫਿਰ ਰਿਸ਼ੀਕੇਸ਼ ਗੁਰਦੁਆਰਾ ਸਾਹਿਬ ਵੀ ਅਨਾਉਂਸ ਕੀਤਾ ਵੀ ਚੌਵੀ ਵੀ ਬਾਰਾਂ ਘੰਟੇ ਵਾਸਤੇ ਯਾਤਰਾ ਚਾਰੇ ਧਾਮਾਂ ਦੀ ਬੰਦ ਕਰਤੀ।
ਅੱਛਾ।
ਫਿਰ ਚਲੋ ਮੈਂ ਮੈਨੂੰ ਰਿਸ਼ੀਕੇਸ਼ ਗੁਰਦੁਆਰਾ ਸਾਹਿਬ ਹੈਗੇ ਨੇ ਉੱਥੇ, ਚਲੋ ਸਾਰੇ ਜਿਹੜੇ ਮੁਲਾਜ਼ਮ ਵਗੈਰਾ ਸੇਵਾਦਾਰ ਡਿਊਟੀ ਕਰਦੇ ਨੇ ਵੀਰ, ਉਹ ਮੈਨੂੰ ਮੈਸੇਜ ਕਰ ਦਿੰਦੇ ਨੇ ਵੀ ਤੁਸੀਂ ਅੱਗੇ ਕਰ ਦਿਓ।
ਹੂੰ। ਹਾਂ। ਹੂੰ।
ਫਿਰ ਮੈਨੂੰ ਸੰਗਤਾਂ, ਚਲੋ ਅੱਜ ਵੀ ਕਈਆਂ ਨੇ ਪੁੱਛਿਆ ਸੀ ਮੈਨੂੰ ਵੀ ਅਸੀਂ ਰਿਸ਼ੀਕੇਸ਼ ਗੁਰਦੁਆਰੇ ਹੈਗੇ ਆ, ਅੱਗੇ ਜਾਈਏ ਜਾਂ ਅਸੀਂ ਯਾਤਰਾ ਕਰਨ ਜਾਣਾ ਵੀ ਜਾਈਏ ਕਿ ਨਾ।
ਹੂੰ।
ਦੇਖੋ ਮੈਂ ਤਾਂ ਚਲੋ ਅੱਗੇ ਵੀ ਮੈਂ ਕਹਿੰਦਾ ਹੁੰਦਾ, ਚਲੋ ਇਹ ਤਾਂ ਐਕਸਪੀਰੀਅੰਸ ਹੈ ਆਪਾਂ ਨੂੰ।
ਹਾਂ। ਹੂੰ।
ਮੈਂ ਤਿੰਨ ਤਿੰਨ ਮਹੀਨੇ ਪਹਿਲਾਂ ਕਹਿੰਦਾ ਰਿਹਾ ਵੀ ਭਾਈ ਪੱਚੀ ਮਈ ਤੋਂ ਲੈ ਕੇ ਸਤਾਰਾਂ ਅਠਾਰਾਂ ਤਰੀਕ ਤੱਕ ਪਹਿਲਾਂ ਯਾਤਰਾ ਕਰ ਲਓ, ਵੀ ਫਿਰ ਮੌਨਸੂਨ ਆ ਜਾਂਦਾ ਆ, ਫਿਰ ਪਰ ਹਾਂ ਫਿਰ ਜਾਂ ਜੁਲਾਈ 'ਚ ਕਰ ਲਓ, ਕਿਉਂਕਿ ਯਾਤਰਾ ਤਾਂ ਚੱਲ ਅਕਤੂਬਰ ਤੱਕ ਚੱਲਦੀ ਆ, ਦਸ ਅਕਤੂਬਰ ਤੱਕ।
ਹਾਂ। ਹੂੰ। ਹੂੰ, ਅੱਗੇ ਮੀਂਹ ਪੈਣ ਲੱਗ ਜਾਂਦੇ ਕਾਫੀ ਨਾ। ਹੂੰ।
ਹਾਂਜੀ, ਅਤੇ ਜਿਵੇਂ ਦੇਖੋ ਆਪਾਂ ਪਹਿਲਾਂ ਗੱਲ ਕਰਦੇ ਸੀ ਵੀ ਮੈਨੂੰ ਜਸਵੀਰ ਜੱਸੀ ਉੱਥੇ ਚਲੋ ਮਿਲੇ, ਕੋਈ ਨਾਲ ਬਾਊਂਸਰ ਨਹੀਂ, ਕੋਈ ਸਿਕਿਉਰਿਟੀ ਗਾਰਡ ਨਹੀਂ, ਚਲੋ ਅਸੀਂ ਕੋਈ ਵੀਡੀਓ ਵਗੈਰਾ ਬਣਾਈ, ਕੋਈ ਗੱਲਬਾਤ ਕੀਤੀ ਵਧੀਆ ਹੈ ਨਾ।
ਹਾਂ। ਹਾਂ, ਹਾਂ। ਹਾਂ। ਅੱਛਾ, ਹੂੰ।
ਫਿਰ ਇਹ ਸਟੇਡੀਅਮ ਦੇ ਵਿੱਚ ਵੀ ਗਏ, ਉੱਥੇ ਖੇਡਾਂ ਜਿੱਥੇ ਚੱਲਦੀਆਂ ਨੇ ਹੋਲੇ ਮਹੱਲੇ ਵਾਲੇ ਦਿਨ, ਉੱਥੇ ਵੀ ਨਾਲ ਕੋਈ ਸਿਕਿਉਰਿਟੀ ਵਾਲਾ ਨਹੀਂ ਸੀਗਾ।
ਹੂੰ।
ਅਤੇ ਹੈ ਨਾ ਗੱਲ।
ਹੂੰ।
ਫਿਰ ਦੇਖੋ ਗੱਲ ਇਹ ਆ, ਜਦੋਂ ਆਪਾਂ ਪਹਿਲਾਂ ਵੀ ਗੱਲ ਕੀਤੀ ਵੀ ਜਦੋਂ ਜਵੱਦੀ ਟਕਸਾਲ ਦੇ ਬਹੁਤ ਅਨਮੋਲ ਹੀਰੇ ਉਸਤਾਦ ਪ੍ਰਿੰਸੀਪਲ ਸੁਖਵੰਤ ਸਿੰਘ ਜੀ ਹੈਂ, ਜਿਨ੍ਹਾਂ ਨੂੰ ਅਕਸਰ ਆਪਾਂ ਇਹ ਦੇਖਦੇ ਹਾਂ ਵੱਡੇ ਵੱਡੇ ਜਿਹੜੇ ਟੀ ਵੀ 'ਤੇ ਕੰਪੀਟੀਸ਼ਨ ਚੱਲਦੇ ਨੇ ਉਹਨਾਂ ਦੀ ਜੱਜਮੈਂਟ 'ਤੇ, ਜਾਂ ਜਿਹੜੀਆਂ ਪੰਥ ਦੀਆਂ, ਪੰਥ ਤੋਂ ਇਲਾਵਾ ਦੁਨੀਆ ਦੀਆਂ ਮਿਊਜ਼ਿਕ ਦੇ ਵਿੱਚ ਮਹਾਨ ਸ਼ਖਸੀਅਤਾਂ ਨੇ, ਹੈਂ ਜੀ, ਉਹ ਕਿਸੇ ਵੀ ਫੀਲਡ 'ਚ ਹੋਣ, ਉਹ ਕਿਸੇ ਵੀ ਧਰਮ ਦੇ ਹੋਣ, ਉਹ ਇਹਨਾਂ ਦੇ ਕੋਲ ਪੜ੍ਹੇ ਹੋਏ ਨੇ, ਸਿੱਖੇ ਹੋਏ ਨੇ, ਹੈਂ ਜੀ, ਉਹ ਉਹ ਬਹੁਤ ਹਾਂ ਬਹੁਤ ਸ਼ਰਧਾ ਰੱਖਦੇ ਨੇ ਉਹ ਹੇਮਕੁੰਟ ਸਾਹਿਬ ਅਤੇ ਆਪ ਉਹ ਆਪ ਚੜ੍ਹ ਕੇ ਜਾਂਦੇ ਨੇ।
ਹਾਂ। ਹਾਂ। ਹੂੰ। ਹਾਂ। ਹੂੰ। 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 ਹਾਂ। ਹਾਂ, ਬਹੁਤ ਸਾਰੇ ਰਾਗੀ ਦਰਬਾਰ ਸਾਹਿਬ ਦੇ ਨੇ। ਹੂੰ। ਹੂੰ।
ਅਤੇ ਇਸ ਵਾਰ ਇਹ ਉਹਨਾਂ ਦਾ ਸਾਰਾ ਨਾਲ ਜੱਥਾ ਅਤੇ ਉਹ ਵੀ ਚਲੋ ਦਰਸ਼ਨ ਉਹਨਾਂ ਦੇ ਨਾਲ ਅਸੀਂ ਉੱਪਰ ਗਏ, ਉੱਪਰ ਵੀ ਜਾਂ ਉੱਪਰੋਂ, ਕਿਉਂਕਿ ਇਹ ਦੇਖੋ ਦੁਨੀਆ ਦੇ ਵਿੱਚ ਵੀ ਆਪਾਂ ਕਿਸੇ ਮਾਰਕੀਟ ਜਾਂਦੇ ਹਾਂ, ਕਿਸੇ ਫਿਲਮ ਦੇਖਣ ਜਾਂਦੇ ਹਾਂ, ਪਰ ਜਦੋਂ ਉਹ ਰਸਤਾ ਜਿੱਥੇ ਆਲੇ ਦੁਆਲੇ ਪ੍ਰਕਿਰਤੀ ਦਾ ਬੈਸਟ ਮੌਸਮ ਆ, ਸ਼ੁੱਧ ਮੌਸਮ ਆ, ਅਤੇ ਉੱਥੇ ਸੱਚਖੰਡ ਆ, ਉੱਥੇ ਗੁਰੂ ਗੋਬਿੰਦ ਸਿੰਘ ਜੀ ਦਾ ਏਰੀਆ ਆ, ਜਿਹੜੇ ਸੰਗਤ ਜਾਂ ਲੋਕ ਤੁਹਾਡੇ ਵੀਰ ਕੋਈ ਵੀ ਤੁਹਾਡੇ ਨਾਲ ਜਾਂਦੇ ਨੇ ਉਹ ਬੜੇ ਸਪੈਸ਼ਲ ਹੋ ਜਾਂਦੇ ਨੇ, ਕਿਉਂਕਿ ਉਹ ਰਸਤਾ ਦੁਨੀਆ ਤੋਂ ਵੱਖਰਾ ਆ।
ਹੂੰ। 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 ਹਾਂ। ਹੂੰ। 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 ਹਾਂ।
ਹੁਣ ਮੈਂ ਤੁਹਾਡੇ ਕੋਲੇ ਪੋਡਕਾਸਟ ਇੱਥੇ ਕਰਨ ਆਇਆ, ਰਸਤੇ 'ਚ ਬਹੁਤ ਦੁਨੀਆ ਨਾਲ ਆਈ ਆ, ਪਰ ਜਿਹੜਾ ਉਹ ਸੱਚਖੰਡ ਦੇ ਰਸਤੇ 'ਚ ਕੋਈ ਨਾਲ ਗਿਆ, ਥੱਲੇ ਨਾਲ ਆਇਆ, ਉਹ ਜਿਵੇਂ ਰਸਤਾ ਸੀਗੇ, ਕਿਤੇ ਝਰਨਾ, ਕਿਤੇ ਮੀਂਹ, ਕਿਤੇ ਪਾਣੀ, ਕੁਛ ਵੀ, ਕਿਤੇ ਥਕਾਵਟ ਹੋਈ, ਕਿਤੇ ਬਹਿ ਕੇ ਨਾਲ ਕੋਈ ਬੈਠੇ ਆ, ਕਿਸੇ ਨੇ ਕਹਿਤਾ ਅੱਗੇ ਚੱਲ, ਪਹੁੰਚ ਗਏ, ਉਹ ਚੀਜ਼ਾਂ ਬਹੁਤ ਖਾਸ ਹੋ ਜਾਂਦੀਆਂ ਨੇ।
ਹੂੰ। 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 ਹਾਂ। ਹਾਂ। ਹਾਂ।
ਫਿਰ ਉਹ ਖਾਸ ਕਿਵੇਂ, ਇੱਕ ਤਾਂ ਯਾਤਰਾ ਬੰਦਾ ਕਰਦਾ ਆਪਣੇ ਯਾਰਾਂ ਦੋਸਤਾਂ ਨਾਲ, ਜਦੋਂ ਯਾਤਰਾ ਕਿਸੇ ਮਹਾਨ ਸਥਾਨ ਦੀ ਕਿਸੇ ਪਹੁੰਚੀ ਹੋਈ ਸ਼ਖਸੀਅਤ ਅੰਦਰੋਂ ਜੁੜੇ ਹੋਏ ਰੱਬੀ ਰੂਹ ਨਾਲ ਹੁੰਦੀ ਆ, ਉਹ ਯਾਤਰਾ ਕਿਤੇ ਬਹੁਤ ਹਾਈ ਲੈਵਲ ਦੀ ਬਣ ਜਾਂਦੀ ਆ।
ਹੂੰ।
ਉੱਥੇ ਹਜ਼ੂਰੀ ਰਾਗੀ ਦਰਬਾਰ ਸਾਹਿਬ, ਇਹ ਗੱਲ ਛੋਟੀ ਨਹੀਂ ਹੈਗੀ, ਗੁਰੂ ਰਾਮਦਾਸ ਜੀ ਦੇ ਦਰ ਦੇ ਹਜ਼ੂਰੀ ਰਾਗੀ ਉਹ ਸਾਡੇ ਨਾਲ ਉੱਥੇ।
ਅੱਛਾ
ਹੈ ਜੀ, ਪਰਮਾਤਮਾ ਨੇ ਕਿਰਪਾ ਕੀਤੀ ਮਨਿੰਦਰ ਸਿੰਘ ਜੀ। ਉਹ ਤੋਂ ਬਾਅਦ ਦੇਖੋ ਪ੍ਰਿੰਸੀਪਲ ਉਸਤਾਦ ਸੁਖਵੰਤ ਸਿੰਘ ਦੀ, ਸਾਰਾ ਦਿਨ ਚੌਵੀ ਘੰਟੇ ਜਿਹਨੇ ਰਾਗਾਂ ਦੇ ਵਿੱਚ ਹੀ ਰਹਿਣਾ ਆ, ਰਾਗਾਂ ਦੀਆਂ ਗੱਲਾਂ ਕਰਨੀਆਂ, ਰਾਗਾਂ ਨੂੰ ਗਾਉਣਾ, ਵੱਡੇ ਵੱਡੇ ਹਾਂ। ਦੇਖੋ ਉਹ ਸੱਚਖੰਡ ਵਿੱਚ ਅਸੀਂ ਤਾਂ ਮੱਥਾ ਟੇਕਿਆ, ਉਹ ਸ਼ਖਸੀਅਤਾਂ ਨੇ ਉਹਨਾਂ ਦੇ ਨਾਲ ਜੋਬਨਵੀਰ ਹੋਣੀ, ਹੋਰ ਸਾਰੇ ਭੈਣ ਜੀ ਹੋਣੀ, ਉਹਨਾਂ ਨੇ ਉਹ ਸੱਚਖੰਡ ਦੀ ਸਟੇਜ, ਇਹ ਗੱਲਾਂ ਕੋਈ ਛੋਟੀਆਂ ਨਹੀਂ ਹੈਗੀਆਂ, ਇੱਕ ਇੱਕ ਕਮਰੇ ਦੀ ਸਟੇਜ ਨਹੀਂ ਸੀਗੀ ਉਹ, ਉਹ ਸਟੇਜ ਇੱਕ ਸੱਚਖੰਡ ਦੀ ਸਟੇਜ ਸੀਗੀ। ਦੇਖੋ ਸੱਚਖੰਡ ਬਸੈ ਨਿਰੰਕਾਰ ਹੈ, ਕਰ ਕਰ ਵੇਖੈ ਨਦਰ ਨਿਹਾਲ। ਉਹ ਜਿਹੜੀ ਸਟੇਜ ਆ ਉੱਥੇ ਦੇਵਤੇ ਸ਼ਹੀਦ ਸਿੰਘ ਵੀ ਕਿੰਨੇ ਕਰਮਾਂ ਵਾਲੇ ਉਹ ਹਜ਼ੂਰੀ ਰਾਗੀ ਮਨਿੰਦਰ ਸਿੰਘ ਜੀ, ਸੁਖਵੰਤ ਸਿੰਘ ਜੀ, ਉਹ ਸਾਰਾ ਜੱਥਾ ਜਿਹੜਾ ਉਹ ਸੱਚਖੰਡ ਦੀ ਸਟੇਜ ਤੇ ਬਹਿ ਕੇ ਉਹਨਾਂ ਨੇ ਉੱਥੇ, ਕਿਉਂਕਿ ਉੱਥੇ ਤਾਂ ਜਿਹੜਾ ਇੱਕ ਆਮ ਇਨਸਾਨ ਪਹੁੰਚ ਜਾਂਦਾ ਆ ਉਹ ਵੀ ਕਹਿੰਦਾ ਵੀ ਮੈਂ ਤਾਂ ਵੀ ਸ਼ੁਕਰ ਸ਼ੁਕਰ ਸ਼ੁਕਰ, ਜਿਹਨੇ ਉੱਥੇ ਕੀਰਤਨ ਕਰ ਲਿਆ ਉਹਦਾ ਕਿੱਡਾ ਲੈਵਲ ਆ, ਉਹਦੇ ਉੱਤੇ ਗੁਰੂ ਸਾਹਿਬ ਦੀ ਕਿੱਡੀ ਬਖਸ਼ਿਸ਼ ਹੈ, ਇਹ ਗੱਲ ਸੋਚੋ। ਫਿਰ ਉਹਨਾਂ ਨਾਲ ਅਸੀਂ ਥੱਲੇ ਉਤਰੇ, ਰਾਤ ਪੈ ਗਈ ਸੀਗੀ, ਕਿਉਂਕਿ ਅਕਸਰ ਇਹ ਹੁੰਦਾ ਸਾਨੂੰ ਵੀ ਉੱਥੇ ਵੱਧ ਟਾਈਮ ਲਾ ਕੇ ਆਈਏ,
ਹਰ ਇੱਕ ਨੂੰ ਹੁੰਦਾ ਨਾ ਗਏ ਆ।
ਫਿਰ ਫਿਰ ਅਸੀਂ ਪਿੱਛੇ ਸਾਰੇ ਚਲੇ ਗਏ ਸੀਗੇ, ਹਨੇਰਾ ਹੋ ਗਿਆ, ਅਸੀਂ ਪਿੱਛੇ ਦੋ ਚਾਰ ਜੱਥੇ ਸੀਗੇ ਸਾਡੇ, ਇੱਕ ਸੁਖਵੰਤ ਸਿੰਘ ਜੀ ਉਹਨਾਂ ਦਾ ਜੱਥਾ ਅਸੀਂ ਸੀਗੇ ਨਾਲ, ਮਤਲਬ ਸਾਰੇ ਜੱਥੇ ਉਹ ਸ਼ਬਦ ਪੜ੍ਹਦੇ ਆਏ, ਨਾਲ ਦੇ ਉਹਨਾਂ ਦੇ ਵਿਦਿਆਰਥੀ ਉਹ ਸ਼ਬਦ ਪੜ੍ਹਦੇ ਆਏ। ਫਿਰ ਜਦੋਂ ਘਾਟ ਤੋਂ ਥੱਲੇ ਉਤਰਨਾ ਸੀਗਾ, ਧਾਮ ਤੋਂ ਥੱਲੇ, ਬਹੁਤ ਜ਼ਿਆਦਾ ਮੀਂਹ ਪਿਆ, ਬਹੁਤ ਜ਼ਿਆਦਾ ਬਾਰਿਸ਼ ਹੋਈ। ਫਿਰ ਮੈਂ ਇਹ ਦੇਖਦਾ ਹੁੰਦਾ ਵੀ ਜਿਹੜੇ ਏਡੇ ਹਾਈ ਲੈਵਲ ਦੇ ਬੰਦੇ ਨੇ, ਉਹਨਾਂ ਨੇ ਕਿਤੇ ਇਹ ਨਹੀਂ ਕਿਹਾ ਸੁਖਵੰਤ ਸਿੰਘ ਜੀ ਨੇ ਵੀ ਪਰੇ ਹੋ ਜਾਓ, ਪਰੇ ਹੋ ਜਾਓ, ਮੈਨੂੰ ਭਾਈ ਬਿਠਾ ਦਿਓ ਇੱਥੇ ਆ ਲਿਆਓ ਨਾ, ਉਹ ਵੀ ਇੱਕ ਆਮ ਯਾਤਰੀ ਵਾਂਗੂ ਮੀਂਹ 'ਚ ਤੁਰਦੇ ਗਏ ਨੇ। ਹਾਂ, ਬਹੁਤ ਮੀਂਹ ਪਿਆ ਸੀ, ਧਾਮ ਤੋਂ ਉਤਰਦੇ ਹੋਏ ਸ਼ਬਦ ਪੜ੍ਹਦੇ ਗਏ ਨੇ। ਹਾਂ ਕਿਤੇ ਹਾਂ ਬਹੁਤ ਨਿਮਰਤਾ, ਆਤ ਦੀ ਨਿਮਰਤਾ ਹੈ। ਤੇ ਇੱਥੇ ਤਾਂ ਕੋਈ ਛੋਟਾ ਮੋਟਾ ਬੰਦਾ ਮਸ਼ਹੂਰ ਹੋ ਜਾਵੇ, ਪਹਿਲਾਂ ਤਾਂ ਉਹਦਾ ਹੁੰਦਾ ਰੱਖਿਆ ਹੋਇਆ ਉਹ ਨਾਲ ਇਹ ਕੋਈ ਜਿਹਨੂੰ ਆਪਾਂ ਫੋਨ ਕਹਿ ਦਿੰਦੇ ਹੁੰਦੇ ਆ, ਮੈਂ ਉਹਦਾ ਫਲਾਣਾ ਬੋਲਦਾ, ਬਾਊਂਸਰ ਨਹੀਂ ਪੀਏ ਲਾ ਲਓ ਹਨਾ, ਉਹ ਤੋਂ ਪਰਮਿਸ਼ਨ ਲੈਣੀ ਪੈਂਦੀ ਆ।
ਹਾਂ ਬਾਊਂਸਰ,
ਫਿਰ ਦੇਖੋ ਅਸੀਂ ਆਮ ਇਨਸਾਨ, ਮੈਨੂੰ ਕੀਰਤਨ ਨਹੀਂ ਆਉਂਦਾ, ਮੈਂ ਕੀਰਤਨ ਦਾ ਫੀਲਡ ਵਿੱਚ ਵੀ ਨਹੀਂ ਹੈਗਾ ਹੈ,
ਪਰ ਸਾਨੂੰ ਦੁਨੀਆ ਜਿਹੜੀ ਹੈ ਸੋਸ਼ਲ ਮੀਡੀਆ ਤੇ ਬਹੁਤ ਫੋਲੋ ਕਰਦੀ ਆ।
ਵੈਸੇ ਗੱਲ ਕਰਦਾ ਵੀ ਉਹ ਤਾਂ ਇੱਕ ਜਿਵੇਂ ਕਹਿੰਦੇ ਹੁੰਦੇ ਨੇ ਮਹਾਰਥੀਆਂ ਨੂੰ ਬਣਾਉਣ ਵਾਲੇ ਨੇ ਉਹ ਵੀ, ਇਹ ਛੋਟੀ ਮੋਟੀ ਗੱਲ ਨਹੀਂ। ਕਲ ਕਿਉਂਕਿ ਗੱਲ ਇਹ ਆ ਵੀ ਕਲਯੁਗ ਮਹਿ ਕੀਰਤਨ ਪ੍ਰਧਾਨਾ, ਇਹ ਕਲਯੁਗ ਦੇ ਵਿੱਚ ਕੀਰਤਨ ਪ੍ਰਧਾਨ ਆ, ਇੱਥੇ ਕੋਈ ਐਮ ਐਲ ਏ ਪ੍ਰਧਾਨ ਨਹੀਂ, ਇੱਥੇ ਕੋਈ ਪ੍ਰਾਈਮ ਮਿਨਿਸਟਰ ਪ੍ਰਧਾਨ ਨਹੀਂ, ਕੀਰਤਨ ਪ੍ਰਧਾਨ ਆ। ਉਹ ਕਿਉਂ ਪ੍ਰਧਾਨ ਆ, ਇਹੀ ਗੱਲ ਮੈਂ ਉੱਥੇ ਵੀ ਕੀਤੀ ਸੀ।
ਦੇਖੋ, ਗੁਰੂ ਨਾਨਕ ਦੇਵ ਜੀ, ਗੁਰੂ ਗੋਬਿੰਦ ਸਿੰਘ ਜੀ, ਗੁਰੂ ਸਾਹਿਬ ਜਿੱਥੇ ਜਿੱਥੇ ਵੀ ਗਏ ਨੇ ਲੋਕਾਂ ਦਾ ਉਧਾਰ ਕਰਨ, ਉਹ ਆਪ ਪਰਮਾਤਮਾ ਨੇ। ਉਹ ਲੋਕਾਂ ਨੂੰ ਜਾ ਕੇ ਸਿੱਧਾ ਕਹਿ ਦਿੰਦੇ ਵੀ ਤੂੰ ਬਦਲ ਜਾ, ਸ਼ਕਤੀ ਆ, ਪਾਵਰ ਆ, ਆਪ ਪਰਮਾਤਮਾ ਨੇ ਬਦਲ ਜਾਣਾ ਸੀ। ਪਰ ਗੁਰੂ ਨਾਨਕ ਦੇਵ ਜੀ ਜਿੱਥੇ ਵੀ ਗਏ ਨੇ, ਆਪਾਂ ਇਤਿਹਾਸ ਪੜ੍ਹਦੇ ਹਾਂ, ਮਰਦਾਨਿਆਂ ਰਬਾਬ ਛੇੜ ਬਾਣੀ ਆਈ ਆ। ਕਿਉਂ ਕਿਹਾ? ਗੱਲ ਇਹ ਵੀ ਕੀਰਤਨ, ਇੰਪੋਰਟੈਂਸ ਆਫ ਕੀਰਤਨ। ਉਹ ਕੀਰਤਨ ਕੀਤਾ ਬਲੀ ਕੰਧਾਰੀ ਦੇ ਕੋਲੇ, ਉਹ ਕੀਰਤਨ ਕੀਤਾ ਕੌਡੇ ਰਾਖਸ਼ ਕੋਲੇ, ਜਿੱਥੇ ਜਿੱਥੇ ਵੀ
ਚੋਰ ਕੋਲੇ
ਉਹ ਹੈਗਾ ਮਰਦਾਨਿਆਂ ਵੀ ਰਬਾਬ ਛੇੜ ਕਾਏ ਸਿਫਤ ਖੁਦਾ ਦੇ ਦੀਦਾਰ ਦੀ ਕਰੀਏ, ਐਵੇਂ ਹੀ ਹੈ ਹਨਾ ਜੋ ਲਿਖਿਆ ਹੋਇਆ ਸਾਖੀਆਂ ਦੇ ਵਿੱਚ। ਰਬਾਬ ਵੀ ਜਿੱਥੇ ਜਿੱਥੇ ਵੀ ਗਏ ਨੇ ਮਹਾਰਾਜ ਆਪ ਕਹਿ ਦਿੰਦੇ, ਮਰਦਾਨਾ ਜੀ ਦੀ ਲੋੜ ਨਹੀਂ ਸੀਗੀ, ਰਬਾਬ ਦੀ ਲੋੜ ਨਹੀਂ ਸੀਗੀ, ਰਬਾਬ ਛੇੜ ਬਾਣੀ ਆਈ ਆ। ਕਿਉਂ? ਕਿਉਂਕਿ ਰਬਾਬ ਨਾਲ ਕੀਰਤਨ ਹੋਊ, ਕੀਰਤਨ ਦੇ ਨਾਲ ਅਸਰ ਹੋਊ। ਹੁਣ ਮੈਂ ਤਾਂ ਇਹ ਸੋਚਦਾ ਹੁੰਨਾ ਵੀ ਜਿਹੜੇ ਇਹ ਰਾਗ ਨੇ, ਇਹ ਰਾਗ ਜਿਉਂਦੇ ਨੇ। ਮੇਰੇ ਤੋਂ ਜ਼ਿਆਦਾ ਤੁਹਾਨੂੰ ਪਤਾ ਹੋਣਾ ਇਹ ਲਾਈਨਾਂ, ਇਹ ਫੀਲਡ ਸਾਰਾ ਕੀਰਤਨ ਦਾ ਆ, ਕਿਉਂਕਿ ਜਦੋਂ ਆਪਾਂ ਦਰਬਾਰ ਸਾਹਿਬ ਜਾਂਦੇ ਆ, ਉੱਥੇ ਦਾ ਇਤਿਹਾਸ ਵੀ ਬਹੁਤ ਪੜ੍ਹਦੇ ਆ ਵੀ ਜਦੋਂ ਬਹੁਤ ਟਾਈਮ ਤਾਂ ਮੀਂਹ ਨਹੀਂ ਸੀ ਪੈਂਦਾ ਹੁੰਦਾ, ਰਾਗੀਆਂ ਨੇ ਉਹ ਰਾਗ ਦੇ ਵਿੱਚ ਕੀਰਤਨ ਕਰਨਾ, ਮੀਂਹ ਪੈ ਜਾਂਦਾ ਸੀਗਾ।
ਹੁਣ ਵੀ ਹੁੰਦਾ ਇਦਾਂ ਹੀ
ਹਨਾ, ਹੁੰਦਾ ਸੀ। ਕਿਉਂਕਿ ਦੇਖੋ ਗੱਲ ਇਹ ਆ ਵੀ ਚਾਹ ਜੇ ਬਣਾਉਣੀ ਹੋਵੇ, ਜੇ ਮੈਂ ਉਹ ਅਮਾਉਂਟ ਦੀ ਚਾਹ ਪੱਤੀ ਪਾਉਂਗਾ, ਚੀਨੀ ਪਾਉਂਗਾ, ਚਾਹ ਵਧੀਆ ਬਣੂਗੀ। ਜੇ ਵੱਧ ਘੱਟ ਕਰਤਾ ਨਹੀਂ ਬਣਨੀ। ਉਹ ਰਾਗ ਹੋਵੇ, ਉਹ ਟਾਈਮ ਹੋਵੇ, ਉਹ ਚੀਜ਼ ਹੋਊਗੀ ਹਨਾ। ਇਹ ਚੀਜ਼ਾਂ ਅਲੋਪ ਹੋ ਚੁੱਕੀਆਂ, ਪਰ ਇਹ ਚੀਜ਼ਾਂ ਰਾਗਮਾਲਾ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ। ਹੁਣ ਮੈਂ ਤਾਂ ਇਹ ਮੰਨਦਾ ਹੁੰਦਾ ਵੀ ਜਿੱਥੇ ਵੀ ਉਹ ਰਾਗ ਦਾ ਕੀਰਤਨ ਹੁੰਦਾ, ਉੱਥੇ ਉਹ ਰਾਗ ਆ ਜਾਂਦੇ ਨੇ। ਕਿਉਂਕਿ ਦੇਖੋ ਗੁੱਸਾ, ਹੰਕਾਰ, ਆਪਾਂ ਕਹਿੰਦੇ ਗੁੱਸਾ ਆ ਗਿਆ, ਗੁੱਸੇ ਦੀ ਡਾਇਗਰਾਮ ਕੀ ਆ, ਗੁੱਸੇ ਦੀ ਪਿਕਚਰ ਕੀ ਆ? ਨਹੀਂ, ਪਰ ਗੁੱਸਾ ਹੈਗਾ, ਕਾਮ ਕ੍ਰੋਧ ਲੋਭ ਮੋਹ ਹੰਕਾਰ ਵੀ ਹੈਗਾ, ਗੁੱਸਾ ਵੀ ਹੈਗਾ। ਪਾਵਰ ਕਿੱਥੇ ਆ? ਪਾਵਰ ਪਾਵਰ ਦੀ ਸ਼ਕਲ ਕੀ ਆ? ਨਹੀਂ, ਪਰਮਾਤਮਾ ਵੀ ਹੈਗਾ। ਐਵੇਂ ਹੀ ਰਾਗ ਨੇ, ਰਾਗ ਭੈਰਵੀ ਹੈ, ਉਹ ਆ ਜਾਂਦੇ ਨੇ, ਕੋਲ ਆ ਜਾਂਦੇ ਨੇ, ਫਿਰ ਉਹ ਕੰਮ ਹੋ ਜਾਂਦਾ ਆ। ਇਹ ਚੀਜ਼ਾਂ ਨੇ ਹੈ।
ਗੁਰੂ ਸਾਹਿਬ ਨੇ ਬਾਣੀ ਸਾਰੀ ਰਾਗਾਂ 'ਚ ਲਿਖੀ ਆ,
ਰਾਗਾਂ 'ਚ ਲਿਖੀ ਆ। ਕਿਉਂ ਲਿਖੀ ਆ? ਕੋਈ ਤਾਂ ਗੱਲ ਆ। ਰਾਗਾਂ 'ਚ ਕੀਰਤਨ ਕਰਦਾ, ਜਦੋਂ ਰਬਾਬ ਛੇੜਦੇ ਨੇ ਬੰਦੇ, ਆਹ ਚਲਾਉਂਦੇ ਨੇ ਕੀਰਤਨ, ਉੱਥੇ ਹੀ ਬੰਦਾ ਐ ਹੋ ਜਾਂਦਾ। ਹੁਣ ਬਹੁਤ ਰਾਗੀ ਨੇ, ਹੁਣ ਕਿ ਜਬੱਦੀ ਟਕਸਾਲ ਦਾ ਇੱਕ ਸਿੰਘ ਹੈਗਾ ਬਖਸ਼ੀਸ਼ ਸਿੰਘ, ਅਮਰੀਕਾ, ਬੜਾ ਪਿਆਰ ਆ ਮੇਰਾ ਉਹਦੇ ਨਾਲ। ਮੈਨੂੰ ਇਹ ਹੁੰਦਾ ਵੀ ਇੰਡੀਆ ਉਹ ਕਦੋਂ ਆਵੇ, ਮੈਂ ਉਹਨੂੰ ਕਹਾਂ ਵੀ ਮੇਰੇ ਮੂਹਰੇ ਬਹਿ ਜਾ, ਵੀ ਬਸ ਮੈਂ ਸੁਣੀ ਜਾਵਾਂ। ਮਤਲਬ ਇਹ ਸਾਰੇ ਰਬਾਬੀ ਜਿਹੜੇ ਨੇ ਰਬਾਬ ਵਜਾਉਂਦੇ ਨੇ। ਇੱਕ ਅਕਾਲੀ ਬਹੁਤ ਲਵਲੀਨ ਸਿੰਘ ਹੋਣੀ ਨੇ ਹੈ, ਮਤਲਬ ਇੰਨਾ, ਕਿਉਂਕਿ ਉਹ ਚੀਜ਼ਾਂ ਐਟਮੋਸਫੇਅਰ ਇਹੋ ਜਿਹਾ ਕਰ ਦਿੰਦੇ, ਰਾਗ ਆ ਜਾਂਦੇ ਨੇ, ਮਾਹੌਲ ਇਹੋ ਜਿਹਾ ਬਣ ਜਾਂਦਾ, ਤੁਹਾਡਾ ਮਾਈਂਡ ਫਰੈਸ਼। ਤੇ ਅਗਲੀ ਗੱਲ, ਜਦੋਂ ਉੱਥੋਂ ਤੁਰਨ ਲੱਗੇ, ਤੁਸੀਂ ਦੇਖੋ ਵੀ ਪ੍ਰਿੰਸੀਪਲ ਉਸਤਾਦ ਸੁਖਵੰਤ ਸਿੰਘ ਜੀ, ਮੈਂ ਕਿਹਾ ਵੀ ਵੀ ਬਾਬਾ ਜੀ ਵੀ ਹੁਣ ਅਸੀਂ ਚੱਲੇ ਹਾਂ ਘਰ ਤੋਂ, ਜਦੋਂ ਤੁਰਨ ਲੱਗੇ, ਉਹ ਵੀ ਤੁਰਨ ਲੱਗੇ ਸੀ ਸਾਰੇ ਹੀ, ਵੀ ਹੁਣ ਆਗਿਆ ਦੇਵੋ। ਮੈਂ ਹੈਰਾਨ ਵੀ ਯਾਰ ਅਸੀਂ ਤਾਂ ਬੱਚੇ ਆ ਉਹਨਾਂ ਦੇ, ਉਹ ਤਾਂ ਬਹੁਤ ਹਾਈ ਲੈਵਲ ਦੇ। ਮੈਨੂੰ ਕਹਿੰਦੇ ਕਹਿੰਦੇ ਅਰਦਾਸ ਕਰਕੇ ਜਾਇਓ ਸਾਡੇ ਵਾਸਤੇ।
ਅੱਛਾ।
ਹੈਰਾਨ, ਮੈਂ ਕਿਹਾ ਵੀ ਜਿਹੜੇ ਇਨਸਾਨ ਕੋਲੇ ਬਖਸ਼ਿਸ਼ਾਂ ਦਾ ਖਜ਼ਾਨਾ ਭਰਿਆ ਪਿਆ ਆ, ਹੈ ਲੋਕੀ ਉਹ ਤੋਂ ਲੈਂਦੇ ਨੇ, ਉਹ ਮਤਲਬ ਨਿਮਰਤਾ, ਇਹ ਸਿੱਖਾਂ ਦੇ ਵਿੱਚ ਇਹ ਅਸੂਲ ਨੇ, ਨਿਮਰਤਾ, ਮਿੱਠਾ ਬੋਲਣਾ ਹੈ, ਨੀਵਾਂ ਹੋ ਕੇ ਚੱਲਣਾ, ਨਿਮਰਤਾ, ਮਿੱਠਾ ਬੋਲਣਾ, ਸਹਿਜ ਸੰਤੋਖ, ਇਹ ਚੀਜ਼ਾਂ ਖਤਮ, ਇਹ ਚੀਜ਼ਾਂ ਖਤਮ।
ਸਾਰਾ ਕੁਝ ਇਕੱਠਾ ਇਹਦਾ।
ਹੁਣ ਸਾਡੇ ਵਿੱਚ ਕੰਮ ਕੀ ਆ? ਗਾਲ ਕਰਕੇ ਵੀਡੀਓ ਸਟਾਰਟ ਕਰਨੀ ਆ, ਗੰਦੀਆਂ ਗੱਲਾਂ ਵਿੱਚ ਕਰਨੀਆਂ ਨੇ, ਹਾਂਜੀ, ਗੁੱਸੇ ਨਾਲ ਬੋਲਣਾ ਆ। ਨਹੀਂ ਨਹੀਂ ਨਹੀਂ, ਤੁਸੀਂ ਤੁਸੀਂ ਗਿਆਨੀ ਪਿੰਦਰਪਾਲ ਸਿੰਘ ਜੀ ਦੀ ਬੋਲੀ ਦੇਖੋ, ਤੁਸੀਂ ਭਾਈ ਹਰਜਿੰਦਰ ਸਿੰਘ ਸ਼੍ਰੀਨਗਰ ਵਾਲਿਆਂ ਦੀ ਬੋਲੀ ਦੇਖੋ, ਤੁਸੀਂ ਰਾੜੇ ਵਾਲੇ ਸੰਤਾਂ ਦਾ ਦੀਵਾਨ ਲਾ ਕੇ ਉਹਨਾਂ ਦੀ ਬੋਲੀ ਦੇਖੋ, ਤੁਸੀਂ ਪ੍ਰਿੰਸੀਪਲ ਉਸਤਾਦ ਸੁਖਵੰਤ ਸਿੰਘ ਜੀ ਦੀ ਬੋਲੀ ਦੇਖੋ, ਕਿਸੇ ਵੀ ਰਾਗੀ ਕੀਰਤਨੀ ਦੀ ਬੋਲੀ ਦੇਖੋ, ਇੰਨੀ ਮਿੱਠੀ, ਇੰਨੀ ਮਿੱਠੀ। ਮਤਲਬ ਕਈ ਵਾਰ ਸਾਨੂੰ ਇਹ ਲੱਗਦਾ ਹੁੰਦਾ ਵੀ ਯਾਰ ਵੀ ਅਸੀਂ ਸਾਨੂੰ ਤਾਂ ਕੀ ਆ ਵੀ ਪਾੜ ਦਾਂਗੇ, ਚੱਕ ਦਾਂਗੇ, ਹਾਏ। ਕੀਰਤਨੀ ਦੀਆਂ ਬੋਲੀ ਦੇਖੋ, ਹੈ ਇਹ ਗੁਰਮੀਤ ਸਿੰਘ ਜੀ ਸ਼ਾਂਤ, ਉਹਨਾਂ ਦੀ ਬੋਲੀ ਦੇਖੋ, ਹੈ ਕਿਸੇ ਵੀ ਕੀਰਤਨੀ ਨੂੰ ਮਿਲੋ, ਕਿਉਂਕਿ ਜਿਹੜਾ ਕੀ ਪਰਮਾਤਮਾ ਦੀ ਕੀ ਉਸਤਤ ਕਰਦਾ ਆ ਉਹ ਹੈ ਮਿੱਠ ਬੋਲੜਾ ਜੀ, ਹਾਂ ਸੱਜਣ ਸਵਾਮੀ ਮੇਰਾ, ਹਾਂ ਸੰਮਲ ਥੱਕੀ ਜਿਉ ਕਦੇ ਨਾ ਬੋਲੇ ਕੌੜਾ, ਹੈ ਕੌੜਾ ਬੋਲਣਾ ਜਾਣੈ ਹੈ ਹੈ ਮਤਲਬ ਕੌੜਾ ਬੋਲਦਾ ਜਾਣਦਾ ਹੀ ਨਹੀਂ ਪਰਮਾਤਮਾ ਤੇ ਪਰਮਾਤਮਾ ਦੇ ਬੰਦੇ। ਇੱਥੇ ਸਾਡੀਆਂ ਵੀਡੀਓਜ਼ ਦੇ ਵਿੱਚ ਗਾਲਾਂ, ਸਾਡੀਆਂ ਵੀਡੀਓਜ਼ ਦੇ ਵਿੱਚ ਗੰਦੇ ਸ਼ਬਦ ਹੈ, ਬਾਥਰੂਮ ਵਾਲੇ, ਟਾਇਲਟ ਵਾਲੇ ਅਸੀਂ ਉਹ ਕਰਦੇ ਹਾਂ, ਹੈ ਵੀਡੀਓਜ਼ ਆਹ ਯੂਜ਼ ਕਰਦੇ ਹਾਂ। ਕਾਹਦੇ ਸਿੱਖਾਂ ਅਸੀਂ? ਸਿੱਖ ਹੋਣ ਦਾ ਨਾਮ ਇਹ ਨਹੀਂ ਹੈਗਾ ਵੀ ਮੇਰੇ ਬਹੁਤ ਫੋਲੋਅਰਸ ਨੇ, ਮੈਂ ਬਹੁਤ ਸੋਹਣਾ ਆ, ਮੈਂ ਦਮਾਲਾ ਬਹੁਤ ਸੋਹਣਾ ਸਜਾਉਣਾ। ਨਾ ਦੱਸੋ ਮੈਨੂੰ, ਸੰਤ ਗਿਆਨੀ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਕਿੰਨਾ ਟਾਈਮ ਲਾਉਂਦੇ ਸੀ ਦਮਾਲਾ ਸਜਾਉਣ ਨੂੰ, ਦਸਤਾਰ ਸਜਾਉਣ ਨੂੰ? ਹਾਂ, ਇਹ ਗੱਲ ਆ, ਉਹਨਾਂ ਦੇ ਜੀਵਨ 'ਚ ਇਹ ਆਉਂਦਾ ਵੀ ਇੱਕ ਸੌ ਇੱਕੀ ਪਾਠ ਜਾਂ ਇੱਕ ਸੌ ਇਕਵੰਜਾ ਪਾਠ ਜਾਂ ਨਿਤਨੇਮ ਦੀਆਂ ਇੰਨੀਆਂ ਗੱਲਾਂ, ਸੇਵਾ ਦੀ ਇੰਨੀ ਗੱਲ, ਭਗਤ ਪੂਰਨ ਸਿੰਘ ਜੀ ਦੀ ਗੱਲ, ਮੜਾਸਾ ਮਾਰਿਆ ਹੋਇਆ ਗੱਲ ਆ ਵੀ ਕਰਮਾਂ ਦੀ ਗੱਲ ਹੁੰਦੀ ਹੈ ਇੱਥੇ।
ਬਿਲਕੁਲ।
ਗੱਲ ਇਹ ਆ ਵੀ ਕਰਮਾਂ ਦੀ ਗੱਲ ਆ।
ਹੁਣ।